ਨੇ ਮਿੱਤਰੋ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀ ਬਖਸ਼ੇ। ਮਿੱਠੂ ਪਿੰਡ ਹੱਥਾਂ ਅੰਗਰੇਜ਼ਾਂ ਵਾਲਾ ਕੱਟ ਕਰਾਈ ਫਿਰਦਾ ਮਿੱਠੂ ਅੱਜ। ਵਾਹ ਜੀ ਵਾਹ, ਘੁਮਾ ਤੋਂ ਪਹੁੰਚਿਆ ਵੀਰ ਮਨਦੀਪ ਜੀ, ਆਇਆਂ ਆਖਦੇ ਆ। ਜਿੰਨਾ ਤੇਜ਼ ਬੱਚਾ ਭੱਜਦਾ ਉਨਾ ਹੀ ਤੇਜ਼ ਹੈਪੀ ਦਾ ਚਾਚਾ ਭੱਜਦਾ ਮਿੱਤਰੋ ਖੇਡਦੇ। ਕਈ ਵਾਰੀ ਤਾਂ ਉਧਰੋਂ ਆ ਕੇ ਇੱਧਰ ਬੱਚਾ ਵੀ ਖੋਲ ਲੈਂਦਾ।
ਉਹਨਾਂ ਦੇ ਬੱਚੇ ਦਾ ਨਾਮ ਤਾਂ ਚਿੜੀ, ਹੁਣ ਤਾਂ ਜਵਾਨ ਹੈ ਮੁੰਡਾ, ਬਾਹਰ ਬੈਠਾ ਹੈ। ਮੈਂ ਬਹੁਤ ਸਮਾਂ ਬਹੁਤੇ ਸਮਝ ਗਿਆ ਇਹਨੂੰ ਬਈ ਜਿਹੜਾ ਹਰਨੇਕ ਸਿੰਘ ਲਵ ਤੋਂ ਸਰਪੰਚ, ਉਹਨਾਂ ਦਾ ਕਿੱਡਾ ਜਵਾਨ ਬੌੜਤਾ, ਸਿਰ ਜਿੰਨਾ ਉੱਚਾ ਤਾ ਬਾਈ ਧੀਰ ਤੇ ਲਵ ਤੋਂ ਕਿੱਡਾ ਬੌੜਤਾ, ਕਿੰਨੇ ਬੜੇ ਬੜੇ ਬੋਲੇ ਉਹ ਨਹੀਂ।
ਲਿਆ ਫਿਰ।
25-25 ਦਾ ਸਮਾਂ। 23-88 ਦਾ। 24-34। 24-28 ਦਾ ਸਮਾਂ ਜੀ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਆ। ਟਾਈਮ ਹੈ ਗੱਡੀ ਦਾ। ਕਰੋ ਕੰਨ ਖਾਲੀ ਮਿੱਤਰੋ, ਸਾਵੇ ਚੱਕੋ ਉੱਪਰ ਨੂੰ ਥੋੜੇ ਜੇ। ਸਮਾਂ ਦੱਸਾਂ ਵਹਿੜਿਆਂ ਦਾ। ਬੱਚੇ ਟਾਈਮ ਲਾ ਗਏ ਜੀ 22 ਸੈਕਿੰਡ 68 ਪੁਆਇੰਟ ਦਾ ਸਮਾਂ ਲਾ ਗਏ, 22 68। ਉਹਦਾ ਭਾਜਾ ਟੱਟੂ ਯਾਰ ਜੀ, ਛਾਲਾਂ ਵਧੀਆ ਮਾਰ। 22 ਸੈਕਿੰਡ 44 ਪੁਆਇੰਟ ਸਮਾਂ ਕਰ ਗਏ ਨੇ।
ਜੀ ਵਾਹ ਵਾਹ।
22:44, ਇਹਨੂੰ ਕਹਿੰਦੇ ਆ ਗੁਣ ਮੇਖ ਬਣ ਦੇਣੀ। ਬਾਬਾ ਜੋਗੀ ਪੀਰ Khanpur.
24 ਪਿੰਡ Khanpur. 24।